ਆ ਬਿਲਕੁਲ ਇਸ ਵੇਲੇ ਮੈਂ ਰਮਦਾਸ ਹਲਕੇ ਦਾ ਜਿਹੜਾ ਇਹ ਕਸਬਾ, ਰਮਦਾਸ ਕਸਬਾ, ਔਰ ਤੁਸੀਂ ਦੇਖੋ ਕਿ ਇਸ ਵੇਲੇ ਇਸ ਪਾਸੇ ਵੀ ਪਾਣੀ ਨਜ਼ਰ ਆ ਰਿਹਾ ਹੈ। ਹਰ ਪਾਸੇ ਚੌਂਕ ਦੇ ਵਿੱਚ ਤੁਸੀਂ ਦੇਖੋ ਕਿ ਪਾਣੀ। ਇਹ ਅਜਨਾਲਾ ਤੋਂ ਅ, ਜੋ ਹੈ ਗੁਰਦਾਸਪੁਰ ਵਾਲੇ ਪਾਸੇ ਅ, ਜਿਹੜੀ ਸੜਕ ਜਾ ਰਹੀ ਹੈ, ਹਾਈਵੇ ਹੈ, ਔਰ ਅਜਨਾਲੇ ਦੇ ਕੋਲ ਵੀ ਗੱਗੋਮਾਲ ਹੋਰ ਪਿੰਡ ਜਿਹੜੇ ਨੇ ਉੱਥੇ ਵੀ ਪਾਣੀ ਆਇਆ ਸੀ ਔਰ ਹਾਈਵੇ ਜੋ ਹੈ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀ। ਤਾਂ ਹਾਲਾਤ ਇਸ ਵੇਲੇ ਕਾਫੀ ਨਾਜ਼ੁਕ ਨੇ, ਪਰ ਮੈਂ ਨਾਲ ਦੀ ਨਾਲ ਇਹ ਵੀ ਦੱਸ ਦਿਆਂ ਕਿ ਪਾਣੀ ਜੋ ਹੈ ਉਹ ਪਹਿਲਾਂ ਦੇ ਮੁਕਾਬਲੇ ਘਟਿਆ ਹੋਇਆ। ਹਾਲਾਂਕਿ ਲੋਕ ਇਸ ਵੇਲੇ ਆਪਣੀਆਂ ਆਪਣੀਆਂ ਅ, ਦੁਕਾਨਾਂ ਦੀ ਜੋ ਹੈ ਮੁਰੰਮਤ ਕਰਨ ਦੇ ਵਿੱਚ ਲੱਗੇ ਹੋਏ ਨੇ। ਇਸ ਪਾਸੇ ਤੁਸੀਂ ਦੇਖੋ ਕਿ ਇਹ ਵੀ ਜਿਹੜੀ ਦੁਕਾਨ ਹੈ ਇਹ ਪਾਣੀ ਦੇ ਵਿੱਚ ਅ, ਡੁੱਬੀ ਹੋਈ ਸੀ ਔਰ ਇਸ ਵੇਲੇ ਵੀ ਤੁਸੀਂ ਦੇਖੋ ਕਿ ਲੋਕਾਂ ਵੱਲੋਂ ਅ, ਜੋ ਹੈ ਇੱਥੇ ਸਾਫ਼ ਸਫਾਈ ਦਾ ਕੰਮ ਕੀਤਾ ਜਾ ਰਿਹਾ। ਇਸ ਪਾਸੇ ਵੀ ਅ, ਦੁਕਾਨ ਤੁਸੀਂ ਦੇਖੋ ਕਿ ਅ, ਜਿਹੜੀ ਅ, ਟਾਇਰਾਂ ਦੀ ਦੁਕਾਨ ਹੈ ਇਹ ਵੀ ਪਾਣੀ ਦੇ ਵਿੱਚ ਡੁੱਬੀ ਹੋਈ ਸੀ ਔਰ ਇਹ ਅ, ਜਿਹੜੀ ਰੋਡ ਹੈ ਇਹ ਗੁਰਦਾਸਪੁਰ ਵਾਲੇ ਪਾਸੇ ਜਾਂਦੀ ਹੈ। ਔਰ ਇੱਥੇ ਤੁਸੀਂ ਦੇਖੋ ਕਿ ਇਹ ਹਾਲੇ ਸ਼ਹਿਰ ਦਾ ਹਿੱਸਾ ਔਰ ਇਸ ਤੋਂ ਅੱਗੇ ਅ, ਦਰਿਆ ਵਾਲੇ ਪਾਸੇ ਹਾਲੇ ਵੀ ਬਹੁਤ ਸਾਰਾ ਪਾਣੀ ਹੈ, ਪਰ ਇਹ ਪੂਰਾ ਇਲਾਕਾ ਜਿਹੜਾ ਉਹ ਵੀ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀ। ਆ ਤਾਂ ਇਹ ਬਜ਼ੁਰਗ ਨੇ, ਇਹਨਾਂ ਦੀ ਅਸੀਂ ਗੱਲ ਵੀ ਸੁਣ ਲਈ ਹੈ, ਪਰ ਬਾਰ-ਬਾਰ ਸ਼ਾਇਦ ਕੁਝ ਕਹਿਣਾ ਚਾਹੁੰਦੇ, ਇਹਨਾਂ ਨਾਲ ਠਹਿਰ ਕੇ ਗੱਲ ਕਰਾਂਗੇ। ਦੋ ਮਿੰਟ ਬਾਪੂ ਜੀ ਇੱਧਰ ਆ ਜਾਓ, ਪਹਿਲਾਂ ਮੈਂ ਹਾਲਾਤ ਦਿਖਾ ਦਿਆਂ। ਹਾਲਾਤ ਦਿਖਾਉਣੇ ਬਹੁਤ ਜ਼ਰੂਰੀ ਇਸ ਵੇਲੇ, ਤੁਹਾਡੀ ਵੀ ਗੱਲ ਜ਼ਰੂਰ ਸੁਣੀ ਜਾਏਗੀ ਜਿਹੜੇ ਵੀਰ ਸੇਵਾ ਦੇ ਵਿੱਚ ਲੱਗੇ ਹੋਏ ਨੇ। ਅ ਵੀਰੇ, ਇਸ ਵੇਲੇ ਕੀ ਹਾਲਾਤ ਨੇ ਅੱਗੇ ਜਿੱਥੋਂ ਤੁਸੀਂ ਲਗਾਤਾਰ ਪਿੰਡਾਂ ਤੱਕ ਪਹੁੰਚ ਕਰ ਰਹੇ ਹੋ?
ਜੀ, ਪਿੰਡਾਂ ਦਾ ਬਹੁਤ ਹੀ ਮਾੜਾ ਹਾਲ ਹੈ। ਅਸੀਂ ਪਿੰਡ ਘੋਨੇਵਾਲ ਗਏ ਆ, ਜੋ ਕਿ ਧੁੱਸੀ ਦੇ ਵਿੱਚ ਜਿੱਥੇ ਘੱਟੋ ਘੱਟ ਨਹੀਂ ਤੇ ਸੱਤ ਸੱਤ ਫੁੱਟ ਪਾਣੀ ਹੈ। ਪਾਣੀ ਉੱਥੇ ਦੇ ਲੋਕਾਂ ਦਾ ਹਾਲਾਤ ਸੁਣਿਆ ਅਸੀਂ, ਉਹਨਾਂ ਦੇ ਲੋਕਾਂ ਨੂੰ ਪੁੱਛਿਆ, ਉਹ ਕਹਿੰਦੇ ਕਿ ਪ੍ਰਮਾਤਮਾ ਦੀ ਦਇਆ ਦੇ ਨਾਲ ਅਸੀਂ ਬਚੇ ਹਾਂ, ਨਹੀਂ ਤੇ ਇਦਾਂ ਦੇ ਮਾੜੇ ਹਾਲਾਤ ਸੀ ਕਿ ਅਸੀਂ ਬਚ ਨਹੀਂ ਸਕਦੇ। ਤੇ ਸਾਰੇ ਉਹ ਕੋਠਿਆਂ ਤੇ ਚੜ੍ਹੇ ਸੀ। ਤੇ ਅੱਜ ਆਪਾਂ ਪਿੰਡ ਧੁੱਪਸਰੀ ਵੱਲੋਂ ਬਟਾਲੇ ਤੋਂ ਸਾਰੇ ਸੰਗਤ ਦੇ ਸੰਯੋਗ ਨਾਲ ਸੇਵਾ ਕੀਤੀ ਹੈ, ਰਾਸ਼ਨ ਪਹੁੰਚਾਇਆ ਹੈ, ਪਾਣੀ ਪਹੁੰਚਾਇਆ ਹੈ, ਉਹ ਦਵਾਈਆਂ ਪਹੁੰਚਾਈਆਂ ਨੇ। ਉਹ ਉਸ ਪਿੰਡਾਂ 'ਚ ਆਪਾਂ ਗਏ ਆ ਤੇ ਬਹੁਤ ਹੀ ਉਸ ਪਿੰਡਾਂ ਦਾ ਮਾੜਾ ਹਾਲਾਤ।
ਇੱਕ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ, ਪਹਿਲਾਂ ਇੱਥੇ ਵੀ ਬਹੁਤ ਜ਼ਿਆਦਾ ਪਾਣੀ ਸੀ, ਗੱਡੀਆਂ ਵੀ ਨਹੀਂ ਆ ਰਹੀਆਂ ਸੀ। ਹਾਲਾਂਕਿ ਸ਼ਹਿਰ ਦੇ ਵਿੱਚ ਪਾਣੀ ਹੁਣ ਥੋੜਾ ਘਟਿਆ ਨਜ਼ਰ ਆ ਰਿਹਾ।
ਹਾਂਜੀ ਹਾਂਜੀ ਪਹਿਲਾਂ ਇਸ ਹਲਕੇ 'ਚ ਵੀ ਬਹੁਤ ਪਾਣੀ ਸੀ, ਜਿੱਦਾਂ ਡੇਰੇ 'ਚ ਵੀ ਬਹੁਤ ਪਾਣੀ ਸੀ, ਪਾਣੀ ਇੱਥੇ ਵੀ ਬਹੁਤ ਮਾਰ ਕੀਤੀ। ਤੇ ਜਦ ਜਦ ਹੋਰ ਜਿੱਥੇ ਨਿੱਕੀਆਂ ਮੋਟੀਆਂ ਨਹਿਰਾਂ ਸੀ, ਉਹ ਨਿਕਾਸ ਦਾ ਪਾਣੀ ਚੱਲਦਾ ਗਿਆ ਤੇ ਇਹ ਪਾਣੀ ਦਾ ਜਲ ਪੱਧਰ ਘਟ ਗਿਆ।
ਤਾਂ ਹੁਣ ਲੋਕਾਂ ਨੂੰ ਮੁਸ਼ਕਲ ਕਿਹੜੀ ਚੀਜ਼ ਦੀ ਆ ਰਹੀ ਹੈ ਇਸ ਵੇਲੇ ਸਭ ਤੋਂ ਵੱਧ?
ਜਾਂ ਤਾਂ ਪਸ਼ੂ ਪਸ਼ੂ ਲੋਕ ਕਹਿ ਰਹੇ ਆ ਪਸ਼ੂ ਚਾਰਾ ਬਚਾਇਆ ਜਾਂਦਾ ਵੱਧ ਤੋਂ ਵੱਧ, ਪਸ਼ੂ ਬਹੁਤ ਮਤਲਬ ਖਾਣ ਪੀਣ ਦਾ ਸਮਾਨ ਕਾਫੀ ਆ ਰਿਹਾ।
ਬਿਲਕੁਲ, ਕਿਉਂਕਿ ਖਾਣ ਪੀਣ ਦਾ ਸਮਾਨ ਤਾਂ ਬਹੁਤ ਵੱਡੇ ਪੱਧਰ ਤੇ।
ਹਾਂ ਹਾਂ।
ਤਾਂ ਬਿਲਕੁਲ ਇਹ ਵੀਰ ਲਗਾਤਾਰ ਸੇਵਾ ਦੇ ਵਿੱਚ ਲੱਗੇ ਹੋਏ ਨੇ। ਤਾਂ ਇਹ ਜਿਹੜੀ ਸੜਕ ਹੈ ਇਹ ਅੰਮ੍ਰਿਤਸਰ ਵਾਲੇ ਪਾਸਿਓਂ ਰਮਦਾਸ ਨੂੰ ਆਉਂਦੀ ਹੈ ਔਰ ਬਹੁਤ ਸਾਰੇ ਲੰਗਰ ਹੋਰ ਸੇਵਾ ਦੀ ਜਿਹੜੀ ਲਗਾਤਾਰ। ਤਾਂ ਇੱਕ ਤਸਵੀਰ ਹੋਰ ਦਿਖਾ ਦਿਆਂ ਕਿ ਲੋਕਾਂ ਨੇ ਛੱਤਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਤਰਪਾਲਾਂ ਪਾ ਕੇ ਜੋ ਹੈ ਉਹ ਰਹਿਣ ਦੇ ਲਈ ਮਜਬੂਰ ਨੇ, ਕਿਉਂਕਿ ਬਾਰਿਸ਼ ਜਦੋਂ ਹੁੰਦੀ ਹੈ ਤਾਂ ਉਦੋਂ ਉਹਨਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਹੋਰ ਮੁਸ਼ਕਿਲ ਹੋ ਜਾਂਦੀ ਹੈ। ਪਾਣੀ ਤੁਸੀਂ ਦੇਖੋ ਕਿ ਲਗਾਤਾਰ ਸੜਕ ਦੇ ਉੱਤੇ ਨਜ਼ਰ ਆ ਰਿਹਾ, ਕਿਉਂਕਿ ਇਹ ਜਿਹੜਾ ਪਾਣੀ ਹੈ ਇਹ ਜਦੋਂ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਤਾਂ ਪੂਰਾ ਇਲਾਕਾ ਜਿਹੜਾ ਪਾਣੀ ਦਾ। ਇੱਕ ਵਾਰੀ ਮੈਂ ਇਸ ਪਾਸੇ ਦੀ ਤਸਵੀਰ ਦਿਖਾ ਦਿਆਂ ਕਿ ਸਾਹਮਣੇ ਜਿਹੜਾ ਬੋਰਡ ਨਜ਼ਰ ਆ ਰਿਹਾ ਫਤਿਹਗੜ੍ਹ ਚੂੜੀਆਂ, ਤਾਂ ਇਹ ਫਤਿਹਗੜ੍ਹ ਚੂੜੀਆਂ ਤੋਂ ਰਮਦਾਸ ਵਾਲੇ ਪਾਸੇ ਜਿਹੜੀ ਸੜਕ ਆ ਰਹੀ ਹੈ, ਇਹ ਪੂਰੀ ਦੀ ਪੂਰੀ ਸੜਕ ਜਿਹੜੀ ਹੈ ਉਹ ਪਾਣੀ ਦੇ ਵਿੱਚ ਡੁੱਬੀ ਹੋਈ ਸੀ। ਤਾਂ ਹੁਣ ਥੋੜਾ ਪਾਣੀ ਦਾ ਲੈਵਲ ਸ਼ਹਿਰ ਦੇ ਵਿੱਚ ਜ਼ਰੂਰ ਘਟਿਆ, ਪਰ ਸਾਹਮਣੇ ਤੁਸੀਂ ਦੇਖੋ ਕਿ ਲੋਕ ਇਸ ਵੇਲੇ ਜੱਦੋ-ਜਹਿਦ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਹ ਜਿੰਨੀਆਂ ਵੀ ਦੁਕਾਨਾਂ ਨੇ ਇਹ ਸਾਰੀਆਂ ਦੁਕਾਨਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਸੀ। ਤਿੰਨ ਤੋਂ ਚਾਰ ਫੁੱਟ ਇੱਥੇ ਪਾਣੀ ਦਾ ਲੈਵਲ ਸੀ, ਪਰ ਹੁਣ ਪਾਣੀ ਦਾ ਲੈਵਲ ਜਿਹੜਾ ਉਹ ਘਟ ਰਿਹਾ, ਲੋਕ ਆਪਣੀਆਂ ਦੁਕਾਨਾਂ ਖੋਲ ਰਹੇ ਨੇ ਔਰ ਜਿਹੜਾ ਸਾਫ਼ ਸਫਾਈ ਦਾ ਕੰਮ ਹੈ ਉਹ ਹੁਣ ਕੀਤਾ ਜਾ ਰਿਹਾ, ਪਰ ਕਾਫੀ ਮੁਸ਼ਕਲਾਂ ਲੋਕਾਂ ਨੂੰ ਆ ਰਹੀਆਂ। ਉਧਰ ਦੂਸਰੇ ਪਾਸੇ ਲਗਾਤਾਰ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹ ਇਸ ਸੇਵਾ ਦੇ ਕੰਮ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਇਹ ਇਹ ਪੰਜਾਬੀਆਂ ਦੀ ਅਸੀਂ ਕਹਿ ਸਕਦੇ ਕਿ ਇੱਕ ਖੂਬਸੂਰਤੀ ਹੈ ਜਾਂ ਪੰਜਾਬ ਦੀ ਇੱਕ ਵਧੀਆ ਤਸਵੀਰ ਹੈ। ਤੁਸੀਂ ਦੇਖੋ ਕਿ ਲੋਕ ਹਾਲੇ ਵੀ ਗੱਲਬਾਤ ਵੀ ਕਰ ਲੈਂਦੇ ਆ। ਤੁਸੀਂ ਇਸ ਇਲਾਕੇ ਦੇ ਭਾਜੀ, ਪਿੱਛੇ ਕੀ ਹਾਲ ਹੈ ਇਲਾਕੇ ਦੇ ਵਿੱਚ ਪਾਣੀ ਦਾ?
ਹਾਂ, ਠੀਕ ਹੈ, ਪਿੱਛੇ ਥੋੜਾ ਜਿਹਾ।
ਹੁਣ ਘਟਿਆ ਪਾਣੀ?
ਹਾਂਜੀ, ਘਟਿਆ, ਹੁਣ ਹੁਣ ਘਟ ਗਿਆ।
ਤੇ ਕਿੰਨੀਆਂ ਕੁ ਮੁਸ਼ਕਲਾਂ ਸੀ ਜਦੋਂ ਪਾਣੀ ਵਧਿਆ ਇੱਕਦਮ, ਉਦੋਂ ਕੀ ਕੀ ਦਿੱਕਤ?
ਬੜਾ ਬੜਾ ਬੱਤੀ ਬੁੱਤੀ ਬੰਦ ਹੀ ਸਭ ਕੁਝ ਹੀ, ਤੇ ਹੁਣ ਬੱਤੀ ਬੰਦ, ਪਾਣੀ ਮਾੜਾ ਮੋਟਾ ਆਉਂਦਾ ਟੂਟੀ ਵਾਲਾ ਉਦਾਂ। ਹੁਣ ਮੁਸ਼ਕਲ ਹੈਗੀ, ਪਾਣੀ ਪੂਣੀ ਦੀ ਮੁਸ਼ਕਲ ਹੈ ਲੋਕਾਂ ਨੇ ਜੇ ਰੋਟੀ ਪਾਣੀ।
ਲਾਈਟ ਆ ਰਹੀ ਕਿ ਨਹੀਂ?
ਨਾ, ਲਾਈਟ ਬੰਦ ਹੈ।
ਤਾਂ ਬਿਲਕੁਲ ਇਲੈਕਟ੍ਰੀਸਿਟੀ ਜਿਹੜੀ ਆ ਉਹ ਵੀ ਬੰਦ ਹੈ, ਉਸ ਕਰਕੇ ਲੋਕਾਂ ਨੂੰ ਕਾਫੀ ਦਿੱਕਤ, ਪੀਣ ਵਾਲੇ ਪਾਣੀ ਦੀ ਵੀ ਮੁਸ਼ਕਲ ਹੈ। ਇਹ ਵੀ ਭਾਈ ਸਾਹਿਬ ਕਿਹੜੇ ਪਿੰਡੋਂ ਆਏ ਔਰ ਕੀ ਹਾਲਾਤ ਨੇ ਇਸ ਵੇਲੇ?
ਹਾਲਾਤ ਸਤਿਗੁਰੂ ਦੀ ਕਿਰਪਾ, ਚੜ੍ਹਦੀ ਕਲਾ ਆ, ਚੜ੍ਹਦੀ ਕਲਾ ਦਾ ਪ੍ਰਤੀਕ ਰਹੋ ਤੁਸੀਂ, ਜੋ ਵੀ ਹੈਗਾ ਆ।
ਔਰ ਜਿਹੜੇ ਪੰਜਾਬੀ ਇਸ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜੇ, ਹਰ ਚੀਜ਼ ਪਹੁੰਚ ਰਹੀ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤਾਂ ਬਿਲਕੁਲ ਇਹ ਇੱਕ ਵਧੀਆ ਤਸਵੀਰ ਹੈ ਕਿ ਚੜ੍ਹਦੀ ਕਲਾ ਦੇ ਵਿੱਚ ਨੇ ਪੰਜਾਬੀ, ਕਿਉਂਕਿ ਇਸ ਵੇਲੇ ਭਾਵੇਂ ਕਿ ਮੁਸ਼ਕਲ ਹਾਲਾਤ ਸੀ, ਪਾਣੀ ਦੇ ਨਾਲ ਪੂਰਾ ਇਲਾਕਾ ਘਿਰਿਆ ਹੋਇਆ ਸੀ, ਪਰ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਜੋ ਹੈ ਹਰ ਕੋਈ ਚੜ੍ਹਦੀ ਕਲਾ 'ਚ ਹੈ। ਪਰ ਅਜਿਹੇ ਮਾਹੌਲ ਦੇ ਵਿੱਚ ਹਰ ਕਿਸੇ ਨੂੰ ਹੌਸਲਾ ਦੇਣਾ, ਹਰ ਕਿਸੇ ਦਾ ਸਾਥ ਦੇਣਾ ਉਹ ਬਹੁਤ ਜ਼ਰੂਰੀ ਹੁੰਦਾ, ਉਹ ਬਹੁਤ ਜ਼ਰੂਰੀ ਹੁੰਦਾ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਕੁਝ ਲੋਕ ਜਿਹੜੇ ਨੇ ਉਹ ਇੱਥੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਜਦ ਕਿ ਕੁਝ ਲੋਕ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਵੀ ਖੜੀਆਂ ਕਰਦੇ ਹੋਏ ਨਜ਼ਰ ਆਉਂਦੇ ਨੇ, ਪਰ ਜ਼ਿਆਦਾਤਰ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਨੇ। ਤਾਂ ਬੁਰੇ ਹਾਲਾਤ ਨੇ, ਤੁਸੀਂ ਦੇਖੋ ਕਿ ਬਹੁਤ ਜ਼ਿਆਦਾ ਬੁਰੇ ਹਾਲਾਤਾਂ ਦੇ ਵਿੱਚ ਲੋਕ ਇਸ ਵੇਲੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅਸੀਂ ਲਗਾਤਾਰ ਹਰ ਇੱਕ ਤਸਵੀਰ ਵੀ ਦਿਖਾ ਰਹੇ ਹਾਂ, ਜਿਹੜੇ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਦੀ ਬਹੁਤ ਵੱਡੀ ਅਸੀਂ ਕਹਿ ਸਕਦੇ ਕਿ ਇਸ ਵੇਲੇ ਇਹ ਸੇਵਾ ਵੀ ਹੈ ਔਰ ਪਾਣੀ ਦੇ ਵਿੱਚ ਹਰ ਕਿਸੇ ਤੱਕ ਪਹੁੰਚਣਾ, ਕਿਉਂਕਿ ਟਰੈਕਟਰ ਟਰਾਲੀਆਂ ਤੁਸੀਂ ਦੇਖੋ ਲਗਾਤਾਰ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ, ਰਾਹਤ ਦੀਆਂ ਜਿਹੜੀ ਸਮੱਗਰੀ ਪਹੁੰਚਾਈ ਜਾ ਰਹੀ ਹੈ।
ਮੈਂ ਵਾਅਦਾ ਕਰਦਾ ਵਾਂ ਕਿ ਇੱਥੇ ਕੋਈ ਵੀ ਹਸਪੀਟਲ ਥੱਲੇ ਆ ਰਿਹਾ ਆਪਣੇ ਕੀ ਆ, ਜਿੰਨੀ ਵੀ ਇੱਥੇ ਸੇਵਾ ਸਿਖਾਉਂਦੀ ਆ, ਇਹ ਸਭ ਕੁੱਤੇ ਭੌਂਕਦੇ ਆ।
ਤਾਂ ਲਗਾਤਾਰ ਪਾਣੀ ਦਾ ਲੈਵਲ ਜਿਹੜਾ ਵੱਧ ਰਿਹਾ। ਤਾਂ ਇਹ ਦੇਖੋ ਤੁਸੀਂ, ਇਹ ਮੁਸ਼ਕਲ ਦੇਖੋ ਕਿੰਨੀ ਲੋਕਾਂ ਦੀ ਆ ਰਹੀ।
ਕਿਸੇ ਦੀ ਕੋਈ ਮੁਸ਼ਕਲ ਹੋਵੇ, ਉਹਦੇ ਕਰ ਸਾਹਿਬ ਨਿਕਲਣਾ ਮਤਲਬ ਆ।
ਕੁਝ ਲੋਕ ਜਿਹੜੇ ਨੇ ਬਿਨਾਂ ਵਜ੍ਹਾ ਮਾਹੌਲ ਨੂੰ ਜੋ ਹੈ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ।
ਇਹ ਸਭ ਪਤਾ ਕੀ ਆ, ਆਏ ਫੋਟੋ
ਤਾਂ ਬਿਲਕੁਲ ਇਹ ਹਾਲਾਤ ਨੇ, ਲੋਕ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਕੁਝ ਲੋਕ ਜਾਣਬੁੱਝ ਕੇ ਪਰੇਸ਼ਾਨੀ ਜਿਹੜੀ ਹੈ ਉਹ ਕ੍ਰੀਏਟ ਕਰ ਰਹੇ ਨੇ। ਅਸੀਂ ਲੋਕਾਂ ਨਾਲ ਗੱਲਬਾਤ ਕਰਦੇ। ਕਿੰਨੀ ਕੁ ਮੁਸ਼ਕਲ ਇਸ ਵੇਲੇ ਭਾਈ ਸਾਹਿਬ ਪਿੰਡਾਂ ਦੇ ਵਿੱਚ ਆ ਰਹੀ ਹੈ?
ਪਿੰਡਾਂ 'ਚ ਮੁਸ਼ਕਲ ਤੇ ਬਹੁਤ ਆ, ਬਾਕੀ ਆ ਮੀਡੀਆ ਤੇ ਬੋਲਣ ਦਾ ਫਾਇਦਾ ਕੋਈ ਨਹੀਂ, ਨਾ ਕੁਝ ਹੋਣਾ ਹੱਲ।
ਅਸੀਂ ਤਾਂ ਲੋਕਾਂ ਦੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾ ਰਹੇ ਹਾਂ ਪਹਿਲੇ ਦਿਨ ਤੋਂ ਲਗਾਤਾਰ।
ਸਰਕਾਰ ਤੱਕ ਕਿੱਥੇ ਪਹੁੰਚਣੇ? ਉਹ ਉਹ ਬੋਲੋ ਇਹਨਾਂ ਨੂੰ।
ਬਿਲਕੁਲ, ਉਹ ਬੜੀ ਦੇਰ ਤੋਂ ਭਾਈ ਸਾਹਿਬ ਇੱਥੇ ਹੀ ਮੈਂ ਖੜਾ, ਲੋਕਾਂ ਦੇ ਨਾਲ ਵੀ ਗੱਲਬਾਤ ਕਰ ਰਿਹਾ।
ਉਹ ਦਓ।
ਤਾਂ ਇਹ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਨੇ। ਤਾਂ ਇਹ ਹਾਲਾਤ ਨੇ ਤਾਜ਼ਾ ਰਾਮ ਰਮਦਾਸ ਇਲਾਕੇ ਦੇ।